ਪਿੱਛੇ ਬਜ਼ੁਰਗ ਬੈਠੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਮੁੜ ਕੇ ਸਾਡੀ ਆਪ ਹੀ ਨਿਕਲ ਜੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਕਿੱਦਾਂ? ਚੜ੍ਹਦੀ ਕਲਾ?
ਹਾਂਜੀ।
ਕਿੱਥੇ ਲਾ ਕੇ ਬੈਠੇ?
ਰੰਗ ਦੱਸੋ ਪੈਸੇ ਦਾ।
ਵਾਹਿਗੁਰੂ। ਗੁਬਾਰੇ ਵੇਚਦੇ, ਗੁਬਾਰੇ?
ਹਾਂਜੀ।
ਪਾਣੀ ਹੈਗਾ ਬੀਬੀ ਪੀਣ ਨੂੰ? ਪਾਣੀ, ਪਾਣੀ ਹੈਗਾ ਪੀਣ ਨੂੰ?
ਨਹੀਂ, ਪਾਣੀ ਨਹੀਂ ਰੱਖਿਆ।
ਹੈਂ?
ਨਹੀਂ ਰੱਖਿਆ।
ਅੱਛਾ ਜੀ, ਠੀਕ। ਕਿਹੜਾ ਪਿੰਡ ਆਪਣਾ?
ਕੈਰੋਂ। ਕੈਰੋਂ।
ਕੈਰੋਂ।
ਕਿਹੜਾ ਲੈਣਾ ਜੀ?
ਵਾਹ।
ਰੰਗ ਦੱਸ।
ਇੱਥੇ ਕੀ ਵੇਚਦੇ? ਗੁਬਾਰੇ ਵੇਚਦੇ ਤੁਸੀਂ?
ਆਹੋ, ਮੈਂ ਤੇ ਆਹ ਵੇਚਦੀ ਆ ਤੇ ਇਹ ਗੁਬਾਰੇ ਵੇਚਦਾ ਵਾ।
ਇਹ ਕੌਣ ਤੁਹਾਡੇ ਹਸਬੰਡ ਆ, ਘਰ ਵਾਲਾ?
ਹਾਂਜੀ, ਘਰ ਵਾਲਾ।
ਠੀਕ ਆ। ਕੈਰੋਂ ਪਿੰਡ ਤੋਂ ਆਉਂਦੇ ਹੋ?
ਹਾਂਜੀ।
ਕੈਰੋਂ ਤਾਂ ਬੜੀ ਦੂਰ ਪੈ ਜਾਂਦਾ।
ਹਾਂਜੀ, ਦੂਰ ਹੀ ਆ ਤੇ।
ਚਲੋ ਜੀ, ਹੁਣ ਫਿਰ ਢਿੱਡ ਬਾਰੇ ਤਾਂ ਬੜਾ ਕੁਛ ਕਰਨਾ ਪੈਂਦਾ ਜੀ।
ਤੇ ਉੱਥੇ ਵੀ ਕੰਮ ਕੁਮ ਕਰ ਲੈਂਦੇ, ਉੱਥੇ ਨਹੀਂ ਹੁੰਦਾ ਕੰਮ?
ਉੱਥੇ ਵਾਹਿਗੁਰੂ ਜੀ, ਸੱਚੀ ਗੱਲ ਆ ਜਿਹੜੀ ਨਾ, ਵੀ ਉਹ ਚ ਕੋਈ ਓਹਲਾ ਨਹੀਂ। ਸੱਚ ਦਾ ਹੀ ਤਾਂ ਬੇੜਾ ਪਾਰ ਹੋਣਾ। ਹੁਣ ਜੇ ਅਸੀਂ, ਇਹ ਵਿਚਾਰੀ ਹੁਣ ਬੁੱਢੜੀ ਆ, ਜੇ ਲੀਰਾਂ ਦਾ ਕਰੂ ਤੇ 500, 700।
ਨਹੀਂ, ਕੋਈ ਸਬਜ਼ੀ ਸੁਬਜ਼ੀ ਦਾ ਕਰ ਲੈਂਦੇ, ਕੋਈ ਸਬਜ਼ੀ ਵੇਚ ਲੈਂਦੇ।
ਸਬਜ਼ੀ ਇਸ ਤਰ੍ਹਾਂ ਜੇ ਸਾਧਨ ਹੋਵੇ ਤੇ ਵੇਚੀਏ।
ਅੱਛਾ, ਸਾਧਨ ਨਹੀਂ।
ਸੰਦ ਸੁੰਦ ਕੋਈ ਨਾਲੇ ਹੋਵੇ ਆ।
ਸਾਧਨ ਨਹੀਂ ਗਾ।
ਹਾਂ, ਸਾਧਨ ਹੋਵੇ ਤੇ ਕੰਮ ਹੋ ਸਕਦਾ। ਹੁਣ ਜਿੰਨਾ ਕੁ ਸਾਧਨ ਆ, ਓਨਾ ਕੁ ਲਈ ਫਿਰਦੇ ਆ।
ਅੱਛਾ ਜੀ।
ਹਾਂ, ਮਹਾਰਾਜ।
ਤੇਰਾ ਭਲਾ ਹੋਏ।
ਮਹਾਰਾਜ।
ਤੇ ਇਹਦੇ ਨਾਲ ਕਿੰਨਾ ਕੁ ਹੋ ਜਾਂਦਾ? ਕਮਾਈ ਕਮੂਈ ਕਿੰਨੀ ਹੋ ਜਾਂਦੀ?
ਕਮਾਈ ਕਦੀ 200 ਬਣ ਗਿਆ, ਕਦੀ 150 ਬਣ ਗਿਆ, ਕਦੀ 300 ਵੀ ਬਣ ਜਾਂਦਾ ਵਾਹਿਗੁਰੂ। ਇਹ ਹੁਣ ਜੇ ਅਸੀਂ 10 ਜਾਣੇ ਆ ਵੇਚਣ ਵਾਲੇ, ਤੇ ਮਿਲਣੀ ਤਾਂ ਕਿਸਮਤ ਹੀ ਆ। ਸੰਗਤ ਭਾਵੇਂ ਜਿੰਨੀ ਮਰਜ਼ੀ ਹੋਵੇ, ਤੇ ਵਾਹਿਗੁਰੂ ਨੇ ਦੇਣਾ ਵਾ ਤੇ ਉਹਨੇ ਸੱਤ ਵਲ ਭੰਨ ਕੇ ਵੀ ਦੇ ਦੇਣਾ ਵਾ, ਜੋ ਕਿਸਮਤ 'ਚ ਲਿਖਿਆ ਵਾ। ਹਾਂ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਘੜੀ ਨੂੰ ਲੱਖ ਲੱਖ ਸ਼ੁਕਰ ਆ, ਜੋ ਵਟਿਆ ਸੋ ਖੱਟਿਆ।
ਠੀਕ ਆ। ਦੋਵੇਂ ਜਣੇ ਇੱਥੇ ਆ ਕੇ ਇਹੀ ਮਤਲਬ ਕਮਾਉਂਦੇ ਹੋ, ਹੈਂ?
ਹਾਂਜੀ।
ਐਤਵਾਰ ਟਾਹਲਾ ਸਾਹਿਬ ਹੋਈਦਾ ਤੇ ਅੱਗੋਂ ਪਿੱਛੋਂ ਦਰਬਾਰ ਸਾਹਿਬ।
ਅੱਗੋਂ ਪਿੱਛੋਂ ਦਰਬਾਰ ਸਾਹਿਬ।
ਹਾਂਜੀ।
ਤੇ ਸਬਜ਼ੀ ਸੁਬਜ਼ੀ ਵੇਚ ਸਕਦੇ ਹੋ, ਪਰ ਸੰਦ ਨਹੀਂ ਹੈਗਾ।
ਹਾਂਜੀ।
ਹਾਂਜੀ, ਹਾਂਜੀ।
ਸੰਦ ਬੋਲੇ ਤਾਂ ਜਿਵੇਂ ਰੇਹੜੀ ਵਗੈਰਾ ਕਹਿ ਰਹੇ ਹੋ?
ਤਿੰਨਾਂ ਟਾਇਰਾਂ ਵਾਲੀ ਰੇਹੜੀ ਜਿਹੜੀ ਹੁੰਦੀ ਸਾਈਕਲ ਵਰਗੀ।
ਹਾਂ, ਉਹ ਮਿਲ ਜੇ ਤਾਂ ਉਹਦੇ ਨਾਲ ਹੋ ਜਾਊਗਾ ਸੈੱਟ ਕੰਮ ਤੁਹਾਡਾ?
ਮਹਾਰਾਜ, ਪਤਾ ਕੀ ਆ?
ਹਾਂ।
ਵੀ ਮੈਂ ਪਹਿਲੋਂ ਰਸ਼ਕਾ ਰੁਸ਼ਕਾ ਬਥੇਰਾ ਚਲਾਉਂਦਾ ਰਿਹਾ ਜਵਾਨੀ ਬਾਰੇ।
ਅੱਛਾ।
ਹੁਣ ਬੱਚੇ ਬੁੱਚੇ ਵਿਆਹੇ ਆ, ਆਪੋ
ਤੇ ਬਾਬਾ ਜੀ, ਰਿਕਸ਼ੇ ਨਾਲ ਨਹੀਂ ਹੋਊਗਾ ਸੈੱਟ ਕੰਮ?
ਨਹੀਂ।
ਅੱਛਾ।
ਰਸ਼ਕੇ ਨਾਲ ਨਾ, ਰਸ਼ਕੇ ਨਾਲ ਖੇਚਲ ਜ਼ਿਆਦੀ ਪੈਂਦੀ ਆ। ਤੇ ਹੁਣ ਮੇਰਾ 62 ਦਾ ਜਨਮ ਜੇ, ਤੇ ਆਧਾਰ ਕਾਰਡ ਤੇ 65 ਦਾ ਲਿਖਿਆ।
ਹੁਣ ਅਜੇ ਪੈਨਸ਼ਨ ਵੀ ਲੱਗੀ ਆ।
ਸਾਡੀ
ਪੈਨਸ਼ਨ ਵੀ ਨਹੀਂ ਲੱਗੀ? ਨਹੀਂ। ਬਹਿ ਜਾਓ ਮਾਤਾ ਜੀ, ਬਹਿ ਜਾਓ, ਬਹਿ ਜਾਓ ਤੁਸੀਂ। ਅੱਛਾ।
ਤੇ ਇਹ ਚਲੋ ਜੇ ਪੈਨਸ਼ਨ ਲੱਗੀ ਹੋਵੇ ਤੇ ਹਜ਼ਾਰ ਖੰਡ।
ਇਹ ਸਾਡੇ ਸਿੱਖਾਂ ਦੇ ਹਾਲ ਆ।
ਹਾਂਜੀ।
ਚਲੋ।
ਇਹ ਸਿੱਖਾਂ ਦੇ ਹਾਲ ਆ ਸਾਡੇ।
ਕੋਈ ਨਹੀਂ, ਵਾਹਿਗੁਰੂ ਜੋ ਹੁਕਮ ਆ ਫਿਰ। ਕੁਛ ਆਪਣਾ ਬੀਜਿਆ ਵੀ ਵੱਢਣਾ।
ਧੰਨ ਗੁਰੂ।
ਆ ਜੋ ਜਿਸ ਤਰ੍ਹਾਂ ਦੇ ਕਰਮ ਲਿਖੇ, ਉਸ ਤਰ੍ਹਾਂ ਦੇ ਹੀ ਆ।
ਅੱਜ ਕਿੰਨੇ ਪੈਸੇ ਕਮਾਏ ਜੇ?
ਝੂਠ ਮਾਰਨਾ ਨਹੀਂ ਗਾ ਜੀ, ਵਾਹਿਗੁਰੂ ਆਵੇ। ਆਹ ਹੁਣ ਪਤਾ ਨਹੀਂ 200 ਈ ਕਿ 250 ਕਿ 150 ਈ।
ਧੰਨ ਗੁਰੂ, ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਕੋਈ ਨਹੀਂ।
ਹਾਂ, ਮਹਾਰਾਜ, ਜਿਹੜਾ ਝੂਠ ਮਾਰਨਾ ਨਾ, ਸਿੱਧਾ ਨਰਕਾਂ ਨੂੰ ਜਾਣਾ, ਨਾਲੇ ਗੁਰੂ ਦਾ ਬਾਣਾ ਪਾਇਆ, ਮਹਾਰਾਜ ਸੱਚੇ ਪਾਤਸ਼ਾਹ ਦੀ ਦਇਆ ਹੋਈ ਆ।
ਧੰਨ ਗੁਰੂ ਰਾਮਦਾਸ।
ਤੇ ਵਾਹਿਗੁਰੂ ਜੋ ਵਾਹਿਗੁਰੂ ਦੇਈ ਜਾਂਦਾ, ਸੱਤ ਕਰਕੇ ਖਾਈ ਜਾਂਦੇ ਆ। ਹਾਂ, ਮਾਲਕ ਦੀ ਘੜੀ ਨੂੰ ਸ਼ੁਕਰ ਵਾ। ਤਿੰਨ ਗੁੱਡੀਆਂ, ਉਹ ਆਪੋ ਆਪਣੇ ਘਰੀਂ ਆ। ਤੇ ਬੇਟੇ ਆ ਦੋ, ਉਹਨਾਂ ਦਾ ਆਪਣਾ ਨਹੀਂ ਸਰਦਾ।
ਤੁਸੀਂ ਇੱਕ ਕੰਮ ਕਰੋ ਬਾਬਾ ਜੀ, ਹੁਣ ਤੁਸੀਂ ਇਹਨੂੰ ਛੱਡ ਦਿਓ ਤੇ ਇੱਥੇ ਨਾ ਖਜ਼ਾਨਾ ਗੇਟ ਚਲੇ ਜਾਓ। ਜੇਸੀ, ਮਾਤਾ ਜੀ ਤੁਸੀਂ ਨਾਲ ਚੱਲ ਜਾਓ।
ਹਾਂਜੀ।
ਜੇਸੀ ਰਿਕਸ਼ੇ ਵਾਲੇ, ਠੀਕ ਆ, ਉਹਨਾਂ ਕੋਲ ਚਲੇ ਜਾਓ, ਆਹ ਛੱਡ ਦਿਓ ਇਹਨੂੰ, ਦੀ ਖਿਲਾਫ ਖਤਮ ਕਰ ਦਿਓ, ਠੀਕ ਆ।
ਹਾਂ।
ਉੱਥੇ ਜਾ ਕੇ ਰਿਕਸ਼ਾ ਲਓ, ਰੇਹੜੀ ਮੈਂ ਤੁਹਾਨੂੰ ਦਵਾਨਾ। ਹਾਂ। ਰੇਹੜੀ ਲਓ ਤੇ ਪਿੰਡ ਲੈ ਜਾਓ ਆਪਣੇ, ਤੇ ਕੱਲ੍ਹ ਤੋਂ ਤੁਸੀਂ ਆਪਣਾ ਸਬਜ਼ੀ ਦਾ ਕੰਮ ਕਰੋ।
ਠੀਕ ਹੈ।
ਕਰ ਲਓਗੇ ਨਾ?
ਹਾਂਜੀ।
ਹਾਂਜੀ, ਹਾਂਜੀ।
ਤੁਸੀਂ ਮਾਤਾ ਨੂੰ ਲੈ ਕੇ ਇੱਥੇ ਨਹੀਂ ਆਉਣਾ, ਉੱਥੇ ਸਬਜ਼ੀ ਵੇਚੋ।
ਪਤਾ ਕੀ ਆ?
ਹਾਂ।
ਹੁਣ ਜਿੰਨਾ ਅਸੀਂ ਐਨੂੰ ਜੋ ਆਉਂਦੇ ਆ ਤੇ ਸਾਡਾ ਪਿੰਡ ਹੀ ਬੜਾ ਤਗੜਾ, ਮੈਂ ਘੇਰੇ ਘੇਰੇ ਆਵਾਂ ਤੇ
ਬਸ ਤੁਸੀਂ ਕੱਲ੍ਹ ਤੋਂ ਆਪਣੇ ਪਿੰਡ ਹੀ ਕੰਮ ਕਰਨਾ।
ਹਾਂ।
ਤੁਸੀਂ ਹੁਣ ਤੁਸੀਂ ਚਲੇ ਜਾਓ, ਮੈਂ ਤੁਹਾਨੂੰ ਕਾਰਡ ਦੇ ਦੇਣਾ, ਆ ਜਾਓ, ਮੈਂ ਤੁਹਾਨੂੰ ਕਾਰਡ ਦੇਣਾ। ਤੁਸੀਂ ਕਾਰਡ ਲੈ ਕੇ ਉਹ ਦੁਕਾਨ ਤੇ ਜਾਓ, ਉੱਥੇ ਮੇਰਾ ਨਾਂ ਲਿਓ, ਠੀਕ ਹੈ?
ਹਾਂਜੀ, ਹਾਂਜੀ।
ਨਿਰਵੈਰ ਭਾਜੀ ਆਏ ਸੀ ਕਹਿ ਦਿਓ, ਉੱਥੋਂ ਜਾ ਕੇ ਰੇਹੜੀ ਲਓ, ਆਪਣੇ ਪਿੰਡ ਜਾਓ। ਹਾਂ, ਨਹੀਂ, ਮੈਂ ਤੁਹਾਨੂੰ ਕਾਰਡ ਦੇ ਦੇਣਾ।
ਨਹੀਂ।
ਠੀਕ ਆ?
ਨਾਂ ਯਾਦ ਆ ਕਿ ਨਿਰਵੈਰ?
ਤੁਸੀਂ ਆਹ ਜਿਹੜਾ ਕੰਮ ਨਹੀਂ ਕਰਨਾ, ਆਪਣੇ ਪਿੰਡ ਕੰਮ ਕਰਨਾ। ਠੀਕ ਆ? دوواں ਜੀਆਂ ਨੇ। ਬਾਕੀ ਦੇਣ ਵਾਲਾ ਮਾਲਕ ਆ, ਠੀਕ ਆ? ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣਾ ਤੁਹਾਨੂੰ, ਠੀਕ ਆ ਜੀ? ਤੁਸੀਂ ਮਾਤਾ ਜੀ ਆ ਜਾਓ, ਚਲੋ ਆ ਜਾਓ। ਬਾਬਾ ਜੀ, ਹੁਣ ਤੁਸੀਂ ਕੰਮ ਨਾ ਕਰੋ ਆਹ, ਹੁਣ ਤੁਸੀਂ ਪਿੰਡ ਜਾਣਾ ਵਾਪਸ। ਠੀਕ ਆ, ਆ ਜਾਓ, ਆ ਜਾਓ।
ਚੰਗਾ ਜੀ।
ਆ ਜਾਓ, ਆ ਜਾਓ। ਧੰਨ ਗੁਰੂ ਰਾਮਦਾਸ। ਸੋ ਇਹ ਸੰਗਾਣਾ ਸਾਹਿਬ ਦੇ ਰਸਤੇ 'ਚ ਬੈਠੇ ਹੋਏ ਸੀ ਬਜ਼ੁਰਗ ਜੋੜਾ, ਤੇ ਇਹਨਾਂ ਨੂੰ ਕਾਰਡ ਦਿੰਦੇ ਆ ਤੇ ਜੇਸੀ ਵਾਲੇ ਕੋਲ ਭੇਜਦੇ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ ਆ ਗਏ ਸੀ? ਟਾਈਮ ਤੇ ਆ ਗਏ ਹੈਂ?
ਹਾਂਜੀ।
ਆ ਕੇ ਦੇਖੋ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਤੇ ਬਾਬਾ ਜੀ, ਬਿਲਕੁਲ ਨਵੀਂ ਆ।
ਹਾਂ।
ਤੇ ਬਸ ਬੇਨਤੀ ਇਹੀ ਆ ਕਿ ਤੁਸੀਂ ਹੁਣ ਸਬਜ਼ੀ ਵੇਚਣੀ, ਗੁਬਾਰੇ ਨਹੀਂ ਵੇਚਣੇ ਇੱਥੇ ਆ ਕੇ, ਠੀਕ ਹੈ ਨਾ? ਆਪਣੇ ਪਿੰਡ 'ਚ ਆਲੂ ਪਿਆਜ਼ ਵੇਚਣੇ ਆ। ਚਲੋ, ਚਲਾ ਕੇ ਵੇਖੋ। ਹਾਂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਬਾਬਾ ਜੀ ਹੁਣੀ ਇੰਨੀ ਗਰਮੀ ਦੇ ਵਿੱਚ ਨਾ ਗੁਬਾਰੇ ਵੇਚਦੇ ਸੀ, ਉਹ ਵੀ ਵੇਖਦੇ ਸੀ ਕਿ ਨਹੀਂ ਵੇਖਦੇ ਸੀ, ਦੋਵੇਂ ਮੀਆਂ ਬੀਬੀ। ਤੇ ਹੁਣ ਆਪਣੇ ਪਿੰਡ ਕੈਰੋਂ ਦੇ ਵਿੱਚ ਸਬਜ਼ੀ ਵੇਚਣਗੇ। ਧੰਨ ਗੁਰੂ ਰਾਮਦਾਸ, ਸੋਹਣੀ ਚਲਾ ਲੈਂਦੇ ਆ, ਵਧੀਆ ਚਲਾ ਲੈਂਦੇ ਤੁਸੀਂ ਤਾਂ, ਹੈਂ?
ਰਿਕਸ਼ਾ ਬੜਾ
ਲਾਲ ਵਾਲੇ ਅੰਦਰ ਲਿਆਓ। ਅੱਛਾ, ਰਕਸ਼ਾ ਪਹਿਲੇ ਚਲਾਇਆ ਸੀ?
ਹਾਂਜੀ, ਬਹੁਤ ਚਿਰ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੁਸੀਂ ਤਾਂ ਬਹੁਤ ਸੋਹਣੀ ਇੱਕ ਚਲਾ ਲੈਂਦੇ ਹੋ।
ਹਾਂ।
ਬਸ ਇੱਕ ਰੇਹੜੀ ਖਣੋਂ ਮਤਲਬ ਤੁਸੀਂ ਇੱਥੇ ਆਂਦੇ ਪਏ ਹੋ।
ਹਾਂਜੀ, ਹਾਂਜੀ, ਵੀ ਸਾਧਨ ਹੋਵੇ ਤਾਂ ਫੇਰ ਹੀ ਆ ਨਾ ਕੰਮ।
ਫਿਰ ਜੇ ਹੁੰਦਾ ਸਾਧਨ ਤਾਂ ਤੁਸੀਂ ਪਹਿਲੇ ਵੀ ਸਬਜ਼ੀ ਵੇਚ ਲੈਣੀ ਸੀ।
ਹਾਂ।
ਫਿਰ ਇਸ ਤਰ੍ਹਾਂ ਬਾਹਰ ਨਹੀਂ ਆਣਾ।
ਹਾਂ।
ਕਿਉਂਕਿ ਕੈਰੋਂ ਬਹੁਤ ਦੂਰ ਆ, ਲਾਗੇ ਤੇ ਹੈ ਨਹੀਂ। ਘੰਟਾ ਕੁ ਲੱਗਦਾ ਹੋਣਾ ਕਿ ਨਹੀਂ?
ਬੱਸ ਤੇ ਘੰਟਾ ਲੱਗ ਜਾਂਦਾ।
ਆ 50 ਰੁਪਏ ਜਾਣ ਹੋਣੇ।
ਮੇਰੇ 50 ਆਉਣ, 50 ਜਾਣ, ਇਹਦਾ ਤੇ ਫ੍ਰੀ ਵੀ ਮਾਤਾ ਕਾਰਡ ਤੇ ਆ ਜਾਂਦੀ ਸੀ।
ਬੀਬੀ ਦਾ ਤੇ ਫ੍ਰੀ ਹੋਣਾ। ਪਰ ਔਖਾ ਵਾ ਉੱਥੇ, ਹਨਾ?
ਹਾਂ।
ਚਲੋ, ਅੱਜ ਤੁਹਾਨੂੰ ਮਹਾਰਾਜ ਨੇ ਦੇ ਦਿੱਤੀ ਆ, ਗੁਰੂ ਰਾਮਦਾਸ ਪਾਤਸ਼ਾਹ ਨੇ।
ਮਹਾਰਾਜ ਸੱਚੇ ਪਾਤਸ਼ਾਹ।
ਤੇ
ਬਹੁਤ ਬਹੁਤ ਧੰਨਵਾਦ ਹੈ ਮਹਾਰਾਜ।
ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ। ਆਜੋ ਫਿਰ ਮਾਇਆ ਦੇ ਦਈਏ।
ਹਾਂ, ਕੋਈ ਨਹੀਂ।
ਮਾਇਆ ਦੇ ਦਈਏ। ਮਾਤਾ ਜੀ, ਖੁਸ਼?
ਖੁਸ਼, ਖੁਸ਼ ਹੋ? ਖੁਸ਼,
ਹੁਣ ਤੁਸੀਂ ਆਣਾ ਨਹੀਂ ਇੱਥੇ।
ਹਾਂਜੀ।
ਤੁਸੀਂ ਹੁਣ ਅਸੀਂ ਤੇ ਮੱਥਾ ਟੇਕਣ ਆਣਾ।
ਹਾਂਜੀ।
ਬਾਬਾ ਦੀਪ ਸਿੰਘ ਦੇ, ਠੀਕ ਆ?
ਠੀਕ ਹੈ।
ਤੇ ਪਰ ਭਗਾਨੇ ਭਗੂਨੇ ਵੇਚਣ ਨਹੀਂ ਆਣਾ ਦੋਵਾਂ ਜੀਆਂ ਨੇ। ਆਜੋ ਬੈਠੋ, ਬਸ ਪੈਸੇ ਦੇ ਦਈਏ। ਚਲੋ, ਗੁਰੂ ਰਾਮਦਾਸ ਪਾਤਸ਼ਾਹ। ਅੱਛਾ, ਅੱਛਾ, ਬਿੱਲ ਦਿਓ ਬਿੱਲ।
ਸੇਵਾ ਲੱਗੇ ਮਹਾਰਾਜ।
ਧੰਨ ਗੁਰੂ ਰਾਮਦਾਸ ਪਾਤਸ਼ਾਹ।
ਮਹਾਰਾਜ ਤੇਰੇ।
ਠੀਕ ਹੈ, ਠੀਕ ਹੈ।
ਅਸੀਂ ਗਰੀਬ ਹੈ ਨਾ, ਤੇਰੇ ਬੜੀ ਸੇਵਾ।
ਨਹੀਂ, ਗਰੀਬ, ਇਹ ਮਤਲਬ ਗਰੀਬ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਕਿਸੇ ਨੂੰ ਗਰੀਬ ਨਹੀਂ ਬਣਾਇਆ, ਰੋਟੀ ਉਹ ਦਿੰਦਾ ਸਾਰਿਆਂ ਨੂੰ।
ਹਾਂ, ਹਾਂ।
ਠੀਕ ਹੈ ਨਾ? ਪਰ ਹੁਣ ਤੁਸੀਂ ਗੁਬਾਰੇ ਨਹੀਂ ਵੇਚਣੇ, ਤੁਸੀਂ ਦੋਵਾਂ ਨੇ ਹੁਣ ਸਬਜ਼ੀ ਵੇਚਣੀ ਆ, ਠੀਕ ਆ?
ਹੀਲਾ ਵਸੀਲਾ ਚਾਹੀਦਾ। ਉਹ ਆਂਹਦਾ ਵੀ ਤੂੰ ਹੱਥ ਤੇ ਲਾ, ਦੇਣਾ ਤੇ ਮੈਂ ਆ।
ਬਾਬਾ ਜੀ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ। ਉਹਨੂੰ ਤੁਹਾਡੀ ਫਿਕਰ ਸੀ। ਦੇਖੋ, ਮੈਂ ਤਾਂ ਪਹਿਲੇ ਅੱਗੇ ਲੰਘ ਗਿਆ, ਫਿਰ ਮੈਨੂੰ ਪਿੱਛੇ ਦੇਖਿਆ, ਮੈਂ ਕਿਹਾ ਤੁਸੀਂ ਦੋਵੇਂ ਬੈਠੇ ਹੋਏ ਹੋ ਕਿੱਦਾਂ? ਮੈਂ ਫਿਰ ਪਿੱਛੇ ਮੁੜ ਕੇ ਆਇਆ ਤੇ ਤੁਸੀਂ ਗੁਬਾਰੇ 150 ਰੁਪਏ ਕਮਾਇਆ ਸੀ ਨਾ, ਤੇ ਬਾਬਾ ਜੀ ਤੁਸੀਂ 150, ਤੁਸੀਂ ਵੀ 50-60 ਰੁਪਏ। ਧੰਨ ਗੁਰੂ ਰਾਮਦਾਸ।
ਚਲੋ, ਕੋਈ ਨੀ, ਵਾਹਿਗੁਰੂ।
ਹੁਣ ਤੁਹਾਡਾ ਲੱਗ ਗਿਆ, ਸੋਹਣਾ ਹੋ ਗਿਆ। ਹੁਣ ਤੁਸੀਂ ਸਬਜ਼ੀ ਪਾ ਕੇ ਦੋਵਾਂ ਜੀਆਂ ਨੇ ਵੇਚਣੀ ਆ, ਠੀਕ ਆ?
ਸਾਰਾ ਦਿਨ ਧੁੱਪੇ ਸੜ ਜਾਂਦੇ ਹਾਂ, ਸਿਰ ਸੜ ਜਾਣਾ।
ਅੱਛਾ। ਅੱਛਾ।
ਤੁਰੇ ਫਿਰਦੇ ਆ
ਹਾਂ, ਕੀ ਵਜ੍ਹਾ ਹੁੰਦਾ ਹਨਾ, ਪਰ ਹੁਣ ਨਾ ਤੁਸੀਂ ਬਾਹਰ ਆਏ ਹੋ, ਹੈਂ?
ਨਹੀਂ, ਨਹੀਂ ਜੀ।
ਹੁਣ ਛਾਵੇਂ ਬੈਠੇ ਹੋ, ਗਰਮੀ ਬਹੁਤ ਆ।
ਹਾਂਜੀ।
ਤੋ ਆਹ ਸਾਡੇ ਸਿੱਖਾਂ ਦੇ ਹਾਲਾਤ ਆ।
ਮਤ ਸਾਹਿਬ ਕੌਣ, ਅੱਜ ਕੱਲ੍ਹ ਸਕੇ ਪੁੱਤ ਜਿਹੜੇ ਉਹ ਨਹੀਂ ਕਰਦੇ, ਮੈਂ ਐਵੇਂ ਝੂਠ ਮਾਰਾਂ? ਮੈਂ ਗੁਰੂ ਦਾ ਬਾਣਾ ਪਾਇਆ, ਮੈਂ ਕਦੀ ਝੂਠ ਨਹੀਂ ਬੋਲਣਾ।
ਝੂਠ ਨਹੀਂ ਬੋਲਦਾ।
ਮੈਂ ਸ਼ੁਰੂ ਤੋਂ ਵੇਖੋ।
ਨਹੀਂ, ਕਿਸੇ ਸੰਸਥਾ ਨੇ ਕਿਹਾ ਹੋਵੇ ਤੁਹਾਨੂੰ ਦੇਖ ਕੇ?
ਇੰਨੇ ਜੋਗਾ ਨਹੀਂ ਕੋਈ ਵੀ। ਉਹ ਆਂਹਦੇ ਸਭ ਕੰਮ ਕਰੀ ਜਾਓ ਤੇ ਰੋਟੀ ਆਪਣੇ ਘਰੋਂ ਖਾਇਓ।
ਧੰਨ ਗੁਰੂ ਰਾਮਦਾਸ।
ਇਨਸਾਨ ਇਹੋ ਜਿਹੇ ਵੀ ਆ।
ਨਹੀਂ, ਕਦੀ ਨਹੀਂ ਕਿਹਾ ਮਾਤਾ ਜੀ, ਕਿਸੇ ਨੇ ਨਹੀਂ ਕਿਹਾ ਤੁਹਾਨੂੰ ਕਿ ਭਾਈ ਤੁਸੀਂ ਆਪਣੇ ਪਿੰਡ ਚਲੇ ਜਾਓ, ਆਪਣੇ ਪਿੰਡ ਕੰਮ ਕਰੋ? ਕਦੀ ਨਹੀਂ ਕਿਹਾ ਕਿਸੇ ਗੁਰਸਿੱਖ ਪਿਆਰੇ ਨੇ? ਧੰਨ ਗੁਰੂ ਰਾਮਦਾਸ। ਸੋ ਆਹ ਸਾਡੇ ਸਿੱਖਾਂ ਦੇ ਹਾਲਾਤ ਆ। ਚਲੋ ਕੋਈ ਗੱਲ ਨਹੀਂ ਪਿਆਰਿਓ।
ਕੋਈ ਨਹੀਂ, ਵਾਹਿਗੁਰੂ ਮਹਾਰਾਜ, ਜੇ ਤੁਸੀਂ ਗਰੀਬ ਦੀ ਬਾਂਹ ਫੜਦੇ, ਤੁਹਾਡੀ ਵਾਹਿਗੁਰੂ ਫੜੂਗਾ।
ਬਾਬਾ ਜੀ, ਮੈਂ ਤੇ ਕੁਛ ਨਹੀਂ ਕਰਦਾ, ਇਹ ਸਭ ਕਰਨ ਵਾਲਾ ਗੁਰੂ ਰਾਮਦਾਸ ਪਾਤਸ਼ਾਹ।
ਇਹ ਤੁਹਾਡੇ ਮਨ ਚ ਵਸੇ ਤੇ ਫੇਰ ਹੀ ਆ ਨਾ।
ਗੁਰੂ ਰਾਮਦਾਸ ਪਾਤਸ਼ਾਹ ਹੀ ਆ, ਹਨਾ ਜੀ? ਚਲੋ ਕੋਈ ਨਹੀਂ। ਤੇ ਆਪ ਨਾ ਬਾਬਾ ਜੀ, ਅੱਜ ਤੋਂ ਰੇਹੜੀ ਤੁਹਾਡੀ ਹੈ, ਠੀਕ ਹੈ? ਪਹਿਲੀ ਚੀਜ਼ ਮੈਂ ਦੱਸਾਂ ਮਾਤਾ ਜੀ, ਇਹ ਰੇਹੜੀ ਦੇਣ ਵਾਲਾ ਮੈਂ ਨਹੀਂ ਹੈਗਾ। ਇਹ ਰੇਹੜੀ ਕਿਹਨੇ ਦਿੱਤੀ ਹੈ? ਗੁਰੂ ਰਾਮਦਾਸ ਪਾਤਸ਼ਾਹ ਨੇ, ਠੀਕ ਹੈ? ਅਸੀਂ ਕੁਛ ਨਹੀਂ ਹੈਗੇ। ਇਹ ਥੋੜ੍ਹੀ ਜਿਹੀ ਮਾਇਆ।
ਕੋਈ ਨਹੀਂ, ਰਹਿਣ ਦਿਓ, ਕਰ ਲਾਂਗੇ।
ਨਹੀਂ, ਨਹੀਂ, ਕੋਈ ਨਹੀਂ, ਰੱਖੋ ਥੋੜ੍ਹੀ ਜਿਹੀ ਮਾਇਆ ਵੀ। ਮਾਤਾ ਜੀ, ਥੋੜ੍ਹੀ ਮਾਇਆ ਦਿੱਤੀ ਆ, ਇਹ ਤੁਸੀਂ ਆਲੂ ਪਿਆਜ਼ ਦੀ ਬੋਰੀ ਪਾ ਲਿਓ, ਠੀਕ ਹੈ? ਸਟਾਰਟ ਕਰ ਲਿਓ ਕੰਮ। ਤੇ ਮੈਨੂੰ ਬੇਨਤੀ ਹੈ ਕਿ ਨਾ ਵੀਡੀਓ ਜ਼ਰੂਰ ਭੇਜਿਓ, ਜਦੋਂ ਤੁਸੀਂ ਕੰਮ ਸਟਾਰਟ ਕਰੋਗੇ ਨਾ, ਮੈਨੂੰ ਬੜੀ ਖੁਸ਼ੀ ਹੋਊਗੀ ਜਦੋਂ ਮੈਂ ਤੁਹਾਨੂੰ ਦੇਖੂੰਗਾ, ਠੀਕ ਹੈ ਜੀ?
ਠੀਕ ਹੈ, ਠੀਕ।
ਹਾਂ, ਚਲੋ ਠੀਕ ਹੈ ਮਾਤਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਜਾਓ ਹੁਣ ਤੁਸੀਂ, ਹੈਂ? ਨਹੀਂ, ਨਹੀਂ ਮਾਤਾ ਜੀ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤੀ ਜੀ ਕਿਰਪਾ ਤੁਹਾਡੇ ਤੇ।
ਨਹੀਂ, ਫੇਰ ਵੀ।
ਇਹ ਤੁਹਾਡੇ ਪਾਤਸ਼ਾਹ ਨੇ ਕੀਤੀ ਆ। ਧੰਨ ਗੁਰੂ ਰਾਮਦਾਸ। ਧੰਨ ਗੁਰੂ ਰਾਮਦਾਸ।
ਮਹਾਰਾਜ ਨਾ, ਗੁਰੂ ਰਾਮਦਾਸ।
ਆਪੇ ਸਟੈਪਲਰ ਕਰ ਦਿਓ, ਸਟੈਪਲਰ ਕਰ ਦਿਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਆ ਬਜ਼ੁਰਗਾਂ ਦਾ ਸੋਹਣਾ ਹੋਈ ਨਾ ਹੁਣ ਇੱਕ ਤੁਹਾਡਾ ਰੋਟੀ ਪਾਣੀ ਹੈ। ਧੰਨ ਗੁਰੂ ਰਾਮਦਾਸ। ਬਹਿ ਜਾਓ ਹੌਲੀ ਹੌਲੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਹਿ ਜਾਓ ਬਾਈ ਹੌਲੀ, ਧਿਆਨ ਨਾਲ। ਧੰਨ ਗੁਰੂ ਰਾਮਦਾਸ।
ਪਛਾਣ ਹੋ ਜਾਂਦਾ।
ਹੋਰ, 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 ਹੋਰ ਅੱਗੇ। ਧੰਨ ਗੁਰੂ ਰਾਮਦਾਸ। ਚਲੋ ਜੀ, ਚੰਗਾ ਮਾਤਾ ਜੀ, ਅਸੀਸ ਦਿਓ ਮਹਾਰਾਜ ਇਹ ਤਰ੍ਹਾਂ ਹੀ। ਚਲੋ ਠੀਕ ਹੈ ਜੀ, ਧੰਨਵਾਦ ਜੀ। ਜ਼ਰੂਰ ਜੀ, ਜ਼ਰੂਰ ਜੀ।
ਸਿੱਖੀ ਜੀਵਨ ਬਖਸ਼ੇ।
ਬਿਲਕੁਲ ਜੀ, ਬਿਲਕੁਲ ਪਿਆਰਿਓ।
ਬਾਣੀ ਦਾ ਮਹਾਰਾਜ ਪਿਆਰ।
ਹਾਂਜੀ, ਹਾਂਜੀ, ਧੰਨਵਾਦ ਪਿਆਰਿਓ। ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਸ ਸਵਾਸ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਗੁਬਾਰੇ ਵੇਚਦੇ ਸੀ ਦੋਵੇਂ ਜੀ ਤੇ ਕਿਸੇ ਨੇ ਕਦੀ ਬਾਤ ਨਹੀਂ ਪੁੱਛੀ। ਸੋ ਪਿਆਰਿਓ, ਆਪਣੇ ਗੁਰੂ ਨੂੰ ਖੁਸ਼ ਕਰਨਾ ਨਾ ਤੇ ਇਵੇਂ ਖੁਸ਼ ਕਰਿਆ ਕਰੋ। ਸਵਾਸ ਸਵਾਸ ਗੁਰੂ ਰਾਮਦਾਸ।